ਹਾਂ ਜੀ, ਸਾਡੇ ਕੱਪੜੇ ਕੁੱਪੜੇ ਪਾੜ ਤੇ ਤੇ ਮੈਂ ਸਰਪੰਚਣੀ ਨੇ ਤੇ ਹਰਪ੍ਰੀਤ ਨੇ ਮੇਰੀ ਖਿੱਚ ਧੂਹ ਕੀਤੀ ਆ ਤੇ ਨਾ ਮੇਰੇ ਬੇਟਿਆਂ ਦੇ ਸੱਟਾਂ ਮਾਰੀਆਂ ਘਰੇ ਆ ਕੇ।
ਤੇ ਐਮ ਐਲ ਏ ਸਾਡਾ ਗਾ, ਤੁਸੀਂ ਕੁਛ ਨਹੀਂ ਕਰਦੇ, ਤੁਹਾਡਾ ਅਸੀਂ ਬੰਦਾ ਵੀ ਮਾਰ ਦਿਆਂਗੇ ਸਰ, ਕੱਖ ਨਹੀਂ ਬਣਨਾ ਤੁਹਾਡਾ। ਤੇ ਅਸੀਂ ਸਾਡਾ ਇਸ਼ਾਰਾ ਐਮ ਐਲ ਏ ਦਾ, ਤੇ ਜਿੱਥੇ ਮਰਜ਼ੀ ਜਾਵੜੋ, ਤੁਸੀਂ ਕੁਛ ਨਹੀਂ ਬਣਨ ਦਿੰਦੇ। ਮੇਰੀਆਂ ਇੱਕ ਮਹੀਨਾ ਪਹਿਲਾਂ ਦੀਆਂ ਐਪਲੀਕੇਸ਼ਨਾਂ ਜੀ, ਕਿਸੇ ਨੇ ਮੇਰੀ ਸੁਣਵਾਈ ਨਹੀਂ ਕਰੀ। ਐਮ ਐਲ ਏ ਦੇ ਇਹ ਚਮਚੇ ਛੱਡੇ ਹੋਏ ਆ। ਹੁਣ ਦਿੱਲੀ 'ਚ ਇਹਨਾਂ ਦੀ ਸਰਕਾਰ ਕਿਵੇਂ ਲੋਕਾਂ ਨੇ ਉਹ ਕਰਿਆ ਜੀ? ਜੇ ਗਰੀਬਾਂ ਨਾਲ ਇਹਨਾਂ ਨੇ ਧੱਕਾ ਕੀਤਾ, ਉਹੀ ਹਾਲ ਇਹਨਾਂ ਦਾ ਪੰਜਾਬ 'ਚ ਹੋਊਗਾ ਜੀ। ਪਰ ਸਾਡੀ ਅਸੀਂ ਹੱਥ ਜੋੜ ਕੇ ਬੇਨਤੀ ਹੈ ਜੀ, ਪਰ ਇਹ ਜਿਹੜੀ ਇਹ ਗੁੰਡਾਗਰਦੀ ਕਰਦੇ ਆ, ਸਾਡੇ ਹੋਰ ਵੀ ਇਹਨਾਂ ਦੇ ਨਾਲ ਹੈ, ਅਸੀਂ ਉਹ ਬਰਦਾਸ਼ਤ ਨਹੀਂ ਕਰਾਂਗੇ।
ਹਾਂ, ਇਹ ਕਹਿੰਦੇ ਹੈਗੇ ਵੀ ਤੁਸੀਂ ਘਰ ਜਾ ਕੇ ਆ ਜਿਹੜੀ ਇਹਨਾਂ ਦੀ ਮਾਰਕੁੱਟ ਕੀਤੀ ਹੈਗੀ ਆ।
ਨਹੀਂ ਬਾਈ, ਐਸਾ ਤਾਂ ਨਹੀਂ ਗਏ ਇਹਨਾਂ ਦੇ ਯਾਰ।
ਅੱਛਾ,
ਹਾਂਜੀ।
ਗਏ ਨਹੀਂ ਗੇ, ਠੀਕ ਹੈ।
ਨਹੀਂ।
ਅੱਛਾ ਬਈ, ਅ, ਨਰੇਗਾ ਪਿੱਛੇ ਕਹਿੰਦੇ ਵੀ ਤੁਸੀਂ ਅ, ਆਪਣੇ ਬੰਦੇ ਲਾ ਲੈਨੇ ਆ ਨਰੇਗਾ ਤੇ, ਤੇ ਸਾ- ਸਾਡੇ ਹਟਾ ਤੇ ਸੀ, ਇਸ ਕਰਕੇ ਲੜਾਈ ਹੋਈ ਹੈ।
ਨਹੀਂ ਬਾਈ ਜੀ, ਕੰਮ ਗੱਲ ਸੁਣੋ, ਮਾਸਟਰੋਂ ਨਿਕਲਿਆ, ਦੋਨਾਂ ਦਾ ਕੰਮ ਚੱਲੀ ਜਾਂਦਾ, ਚੈੱਕ ਕਰ ਸਕਦੇ ਹੋ ਤੁਸੀਂ ਔਨ ਕਰੋ।
ਜੀ ਸਾਡੇ ਮੁੰ- ਘਰੇ ਵੜ ਕੇ ਸੱਟਾਂ ਮਾਰੀਆਂ ਜਗਸੀਰ ਸਿੰਘ ਦੇ, ਤੇ ਸਰਪੰਚ ਆ ਮੌਜੂਦਾ, ਉਹਦੇ ਘਰੋਂ ਉਹਦਾ ਬੇਟਾ ਤੇ ਤਿੰਨ ਜਣੇ ਹੋਰ ਆ ਜੀ ਆਪਦੇ।
ਅੱਛਾ, ਕਿੱਦਾਂ ਦੀ ਘਟਨਾ ਹੈ?
ਇਹ ਪੰਦਰਾਂ ਤਰੀਕ ਦੀ ਹੈ ਜੀ, ਦੋ ਵਜੇ ਮੰਨ ਕੇ ਚੱਲੋ, ਦੋ ਵਜੇ ਦਾ ਟਾਈਮ ਸੀਗਾ ਜੀ।
ਹੂੰ।
ਇੱਕ ਫੋਨ ਤੇ ਵੀ ਗਾਲਾਂ ਗੂਲਾਂ ਕੱਢੀਆਂ ਪਹਿਲਾਂ, ਮੰਨ ਕੇ ਚੱਲੋ ਐਸਐਚਓ ਸਾਹਿਬ ਨੂੰ ਵੀਡੀਓ ਭੇਜੀ ਸੀਗੀ ਵੀ ਐਂ ਕਰਕੇ ਗਾਲਾਂ ਕੱਢ ਰਿਹਾ, ਅਸੀਂ ਕੁੱਟਾਂਗੇ, ਅਸੀਂ ਐਂ ਕਰਾਂਗੇ। ਮੁੜ ਕੇ ਘਰੇ ਵੜ ਕੇ ਉਹਨਾਂ ਨੇ ਹਨ ਯਾਨੀ ਕਿ ਸੱਟਾਂ ਮਾਰੀਆਂ।
ਅੱਛਾ, ਸਰਪੰਚ ਦੀ ਤੁਹਾਡੇ ਕੋਲੇ ਕੋਈ ਰਿਕਾਰਡਿੰਗ ਵਗੈਰਾ ਹੈਗੀ ਜਿਹਦੇ ਵਿੱਚ ਗਾਲਾਂ ਕੱਢੀਆਂ?
ਹਾਂਜੀ ਹਾਂ, ਰਿਕਾਰਡਿੰਗ ਹੈਗੀ ਹੈ।
ਪਿਛਲੇ ਸਮੇਂ ਤੋਂ ਦੇਖ ਰਹੇ ਹੈਗੇ ਆ ਕਿ ਕਈ ਘਟਨਾਵਾਂ ਪੰਜਾਬ ਦੇ ਵਿੱਚ ਅਜਿਹੀਆਂ ਘਟ ਗਈਆਂ ਜਿਨ੍ਹਾਂ ਦੇ ਨਾਲ ਆ ਜਿਹੜਾ ਇਹ ਸਾਫ਼ ਤੌਰ ਦੇ ਉੱਤੇ ਸਪਸ਼ਟ ਦਿਖਾਈ ਦਿੰਦਾ ਕਿ ਸਮੁੱਚਾ ਪ੍ਰਸ਼ਾਸਨ ਤੇ ਨਾਲ ਹੀ ਸਰਕਾਰਾਂ ਜਿਹੜੀਆਂ ਕਿਤੇ ਨਾ ਕਿਤੇ ਜੋ ਕਿਰਤੀ ਤਬਕਾ, ਮਜ਼ਦੂਰ ਤਬਕਾ ਹੈਗਾ, ਉਸ ਨੂੰ ਦਬਾਉਣ ਦੇ ਲਈ ਬਜਿੱਦ ਨੇ। ਭਾਵੇਂ ਉਹ ਮਾਮਲਾ ਪਿੰਡ ਚੰਦਭਾਨ ਦਾ ਹੋਵੇ, ਉੱਥੇ ਵੀ ਸਮੁੱਚੇ ਮਜ਼ਦੂਰਾਂ ਨੂੰ ਦਬਾਉਣ ਦੇ ਲਈ ਪੈਂਤੀ ਤੋਂ ਲੈ ਕੇ ਚਾਲੀ ਦੇ ਕਰੀਬ ਲੋਕਾਂ ਨੂੰ ਜੇਲ੍ਹ ਦੇ ਵਿੱਚ ਤਾੜ ਦਿੱਤਾ ਸੀਗਾ, ਪਰ ਲੋਕ ਸੰਘਰਸ਼ ਦੀ ਬਦੌਲਤ ਉਹ ਲੋਕ ਬਾਹਰ ਆ ਗਏ। ਉੱਥੇ ਵੀ ਇੱਕ ਧਨਾੜ ਬੰਦੇ ਦੀ ਤੇ ਨਾਲ ਹੀ ਆ ਜਿਹੜੀ ਸਮੁੱਚੇ ਦੇ ਸਮੁੱਚੇ ਅ, ਜੋ ਪ੍ਰਸ਼ਾਸਨ ਸੀਗਾ ਤੇ ਨਾਲ ਐਮ ਐਲ ਏ, ਉਸ ਦਾ ਵੀ ਹੱਥ ਰਿਹਾ ਹੈਗਾ ਉਸ ਮਾਮਲੇ ਦੇ ਵਿੱਚ। ਤੇ ਇਸ ਤੋਂ ਬਿਨਾ ਪਿਛਲੇ ਦਿਨੀ ਇੱਕ ਮਜ਼ਦੂਰ ਆਗੂ ਦੀ ਮਾਰ ਕਟਾਈ ਹੋਈ। ਤੇ ਅੱਜ ਇਸ ਟਾਈਮ ਅਸੀਂ ਥਾਣਾ ਨੇਹੀਆਂ ਵਾਲਾ, ਜੋ ਕਿ ਗੋਨਿਆਣੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਪੈਂਦਾ, ਉੱਥੇ ਖੜੇ ਹੋਏ ਆ। ਇੱਥੇ ਅ, ਕੁਛ ਕੁ ਨਾਥੇ ਵਾਲਾ ਪਿੰਡ ਹੈਗਾ, ਉਸ ਪਿੰਡ ਦੇ ਕੁਛ ਵਸਨੀਕ ਤੇ ਨਾਲ ਕੁਛ ਆਰਗੇਨਾਈਜੇਸ਼ਨਾਂ ਇਸ ਥਾਣੇ ਦੇ ਵਿੱਚ ਪਹੁੰਚੀਆਂ ਹੈਗੀਆਂ। ਆਪਾਂ ਜਾਣਾਂਗੇ ਕਿ ਮਾਮਲਾ ਜਿਹੜਾ ਕੀ ਹੈਗਾ। ਸਾਡੇ ਨਾਲ ਪਿੰਡ ਦੇ ਕੁਛ ਲੋਕ ਮੌਜੂਦ ਨੇ। ਅ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਕਿਹੜਾ ਪਿੰਡ ਹੈ ਜੀ ਆਪਣਾ?
ਕੋਠੇ ਨਾਥੀ ਨੇ ਵੀਰੇ।
ਜੀ। ਅੱਛਾ ਬਾਈ ਜੀ, ਕੀ ਮਾਮਲਾ ਲੈ ਕੇ ਪਹੁੰਚੇ ਤੁਸੀਂ?
ਅਸੀਂ ਜੀ ਸਾਡੇ ਮੁੰਡ- ਘਰੇ ਵੜ ਕੇ ਸੱਟਾਂ ਮਾਰੀਆਂ ਮੁੰਡੇ ਜਗਸੀਰ ਸਿੰਘ ਦੇ, ਤੇ ਸਰਪੰਚ ਆ ਮੌਜੂਦਾ, ਉਹਦੇ ਘਰੋਂ ਉਹਦਾ ਬੇਟਾ ਤੇ ਤਿੰਨ ਜਣੇ ਹੋਰ ਆ ਜੀ ਆਪਦੇ।
ਅੱਛਾ, ਕਿੱਦਾਂ ਦੀ ਘਟਨਾ ਹੈ?
ਇਹ ਪੰਦਰਾਂ ਤਰੀਕ ਦੀ ਹੈ ਜੀ, ਦੋ ਵਜੇ ਮੰਨ ਕੇ ਚਲੋ ਦੋ ਵਜੇ ਦਾ ਟਾਈਮ ਸੀਗਾ ਜੀ।
ਹੂੰ। ਅੱਛਾ, ਕੀ ਕਾਰਨ ਰਿਹਾ ਹੈਗਾ ਲੜਾਈ?
ਕਾਰਨ ਹੀ ਬਸ ਕੁਛ ਨਹੀਂ, ਗੱਲ ਤਾਂ ਮਨ ਨਰੇਗਾ ਦਾ ਕੰਮ ਆ, ਮੰਨ ਕੇ ਚੱਲੋ ਦੋ ਚੱਲੀ ਜਾਂਦਾ, ਉਹਨੂੰ ਮੰਨ ਕੇ ਚੱਲ ਕਰਨ ਨਹੀਂ ਦਿੰਦੇ, ਹੋਰ ਵਿੱਚ ਡਿੱਕੇ ਲਾਉਂਦੇ ਆ, ਗੱਲਾਂ ਹੋਰ ਕੱਢ ਲੈਂਦੇ। ਫੋਨ ਤੇ ਵੀ ਗਾਲਾਂ ਗੂਲਾਂ ਕੱਢੀਆਂ ਪਹਿਲਾਂ, ਮੰਨ ਕੇ ਚੱਲੋ ਐਸਐਚਓ ਸਾਹਿਬ ਨੂੰ ਵੀਡੀਓ ਭੇਜੀ ਸੀਗੀ ਵੀ ਐਂ ਕਰਕੇ ਗਾਲਾਂ ਕੱਢ ਰਿਹਾ, ਅਸੀਂ ਕੁੱਟਾਂਗੇ, ਅਸੀਂ ਐਂ ਕਰਾਂਗੇ। ਮੁੜ ਕੇ ਘਰੇ ਵੜ ਕੇ ਉਹਨਾਂ ਨੇ ਹਨ ਯਾਨੀ ਕਿ ਸੱਟਾਂ ਮਾਰੀਆਂ।
ਅੱਛਾ, ਸਰਪੰਚ ਦੀ ਤੁਹਾਡੇ ਕੋਲੇ ਕੋਈ ਰਿਕਾਰਡਿੰਗ ਵਗੈਰਾ ਹੈਗੀ ਜਿਹਦੇ ਵਿੱਚ ਗਾਲਾਂ ਕੱਢੀਆਂ?
ਹਾਂਜੀ ਹਾਂ, ਰਿਕਾਰਡਿੰਗ ਹੈਗੀ ਹੈ ਸਾਡੇ ਕੋਲ।
ਅੱਛਾ, ਅ, ਨਾ ਦਿੱਤੀ ਹੈਗੀ ਥਾਣੇ ਵਾਲਿਆਂ ਨੂੰ ਉਹ?
ਹਾਂਜੀ ਹਾਂ, ਉਹ ਦਿੱਤੀ ਹੈ, ਐਸਐਚਓ ਸਾਹਿਬ ਨੂੰ ਭੇਜੀ ਹੈ ਜੀ।
ਅੱਛਾ, ਸੱਟਾਂ ਕਿੰਨੀਆਂ ਕੁ ਮਾਰੀਆਂ? ਤੁਹਾਡਾ ਬੰਦਾ ਦਾਖਲ ਹੈ ਇਸ ਟਾਈਮ?
ਹਾਂਜੀ, ਸਾਡੇ ਦੋ ਬੰਦੇ ਦਾਖਲ ਹੈ ਜੀ, ਇੱਕ ਦੇ ਤਾਂ ਸੱਤ ਅੱਠ ਟਾਂਕੇ ਜੀ, ਇੱਕ ਦੇ ਪੰਜ ਆ।
ਅੱਛਾ, ਤੇ ਬਣਦੀ ਕਾਰਵਾਈ ਦੇ ਵਿੱਚ ਹੁਣ ਕੀ ਕਿਹਾ ਹੈਗਾ ਪੁਲਿਸ ਨੇ?
ਹੁਣ ਪੁਲਿਸ ਨੇ ਜੀ ਕੋਈ ਸਾਡੀ ਏਡੀ ਕੋਈ ਖਾਸ ਸੁਣਵਾਈ ਨਹੀਂ ਸੁ- ਕਰੀ। ਬਸ ਅੱਜ ਸਾਨੂੰ ਪਹਿਲਾਂ ਦੇ ਟਾਈਮ ਦਿੱਤਾ ਸੀਗਾ, ਕਹਿੰਦੇ ਮੰਗਲਵਾਰ ਨੂੰ ਅੱਜ ਤੁਸੀਂ। ਹੁਣ ਮੰਗਲਵਾਰ ਸੁਣਿਆ, ਹੁਣ ਐਸਐਚਓ ਸਾਹਿਬ ਕਹਿੰਦੇ ਬਾਹਰ ਗਿਆ।
ਅੱਛਾ।
ਮੰਨ ਕੇ ਚੱਲੋ ਕਹਿੰਦੇ ਵੇਟ ਕਰ ਲਓ। ਹੁਣ ਐਸਐਚਓ ਦਾ ਕੀ ਪਤਾ ਆ ਜੇ ਹੋਣਾ ਜੀ, ਹੁਣ ਇੰਨੇ ਬੰਦੇ ਵਿਚਾਰਿਆਂ ਨੇ ਕੋਈ ਕੰਮ ਧੰਦਾ ਵੀ ਕਰਨਾ ਹੁੰਦਾ, ਗਰੀਬ ਬੰਦੇ ਆ।
ਤੁਸੀਂ ਮੁੰਸ਼ੀ ਸਾਹਿਬ ਨੂੰ ਮਿਲ ਕੇ ਆਏ, ਉਹਨਾਂ ਨੇ ਕੀ ਵਿਸ਼ਵਾਸ ਦਵਾਇਆ?
ਉਹ ਤਾਂ ਕਹਿੰਦੇ ਵੀ ਬਾਹਰ ਵੇਟ ਕਰ ਲਓ, ਤੁਹਾਨੂੰ ਅਸੀਂ ਐਸਐਚਓ ਸਾਹਿਬ ਆਉਣਗੇ, ਉਹ ਦੱਸਣਗੇ। ਜਿਹੜੀ ਮੈਂ ਬਣਦੀ ਕਾਰਵਾਈ ਮੈਂ ਲਿਖਤੀ ਵੀ ਇਹ ਮੈਂ ਜਿਹੜੀ ਬਣਦੀ ਆ ਮੰਨ ਲਓ ਉਹ ਮੈਂ ਕਰਤੀ ਕਹਿੰਦਾ।
ਅੱਛਾ, ਪ- ਪਰਚਾ ਬਣ ਗਿਆ ਜਾਂ ਨਹੀਂ?
ਨਹੀਂ, ਹਜੇ ਕੋਈ ਪਰਚਾ ਨਹੀਂ ਬਣਿਆ।
ਜੀ। ਅੱਛਾ ਪ੍ਰਧਾਨ ਜੀ, ਆਰਗੇਨਾਈਜੇਸ਼ਨ ਵੱਲੋਂ ਆਏ ਹੈਗੇ, ਇਸ ਤਰ੍ਹਾਂ ਦੀਆਂ ਘਟਨਾਵਾਂ ਘਟਦੀਆਂ ਹੈਗੀਆਂ, ਕਿਵੇਂ ਦੇਖਦੇ ਹੋ?
ਵੇਖੋ ਜੀ, ਉਹ ਜਿਵੇਂ ਤੁਸੀਂ ਵੀ ਦੱਸਿਆ ਪਹਿਲਾਂ ਵੀ ਇਹ ਵਿਉਂਤਬੰਦੀ ਦੇ ਨਾਲ ਸਾਲਾ ਪ੍ਰਸ਼ਾਸਨ ਵੱਲੋਂ ਤੇ ਸਰਕਾਰ ਦੇ ਮੁਖੀਆਂ ਵੱਲੋਂ ਇਹ ਸਾਰਾ ਕੁਝ ਕੀਤਾ ਜਾ ਰਿਹਾ। ਇਸ ਕਰਕੇ ਕੀਤਾ ਜਾ ਰਿਹਾ ਕਿ ਮਜ਼ਦੂਰ ਜਮਾਤ ਆ ਜਿਹੜੇ ਉੱਪਰ ਨਾ ਉੱਠਣ, ਉਹਨਾਂ ਨੂੰ ਦਬਾ ਕੇ ਰੱਖਿਆ ਜਾਵੇ। ਇਸ ਕਰਕੇ ਅ, ਚੰਦਭਾਨ ਵੀ ਇਹੀ ਕੁਝ ਹੋਇਆ ਇੱਥੇ, ਅ, ਜਿਹੜਾ ਦਾਰ ਸਿੰਘ ਵਾਲੇ ਵੀ ਉਦੋਂ ਇਹੀ ਕੁਝ ਹੋਇਆ ਸੀ, ਭਾਵੇਂ ਉਹ ਨਸ਼ੇੜੀਆਂ ਤੋਂ ਕਰਾਇਆ, ਪਰ ਕਰਾਇਆ ਪ੍ਰਸ਼ਾਸਨ ਨੇ ਤੇ ਮ- ਮੌਜੂਦਾ ਐਮਐਲਏ ਨੇ ਹੈ। ਇਸੇ ਤਰ੍ਹਾਂ ਇੱਥੇ ਵੀ ਜਿਹੜਾ ਇਹ ਕਰਾਇਆ ਐਮਐਲਏ ਨੇ, ਉਹਦੀ ਸਹਿ ਤੇ ਕਰਾਇਆ, ਐਮਐਲਏ ਦੀ ਸਹਿ ਤੇ ਹੋਇਆ ਸਾਰਾ ਕੁਝ। ਇੱਥੇ ਅ, ਦੱਸ ਹੀ ਦਿੱਤੀ ਤੁਹਾਨੂੰ ਘਟਨਾ ਕਿ ਉਹ ਚੋਣਾਂ ਵੇਲੇ ਤੋਂ ਮਾੜਾ ਮੋਟਾ ਚੱਲਦਾ ਸੀ। ਜਗਸੀਰ ਸਿੰਘ ਆ ਜਿਹੜਾ, ਉਹ ਇੱਥੋਂ ਦਾ ਪ੍ਰਧਾਨ ਆ ਪਿੰਡ ਦਾ ਤੇ ਬਲਾਕ ਦਾ ਵੀ ਪ੍ਰਧਾਨ ਹੈ। ਉਹ ਨਰੇਗਾ ਦੇ ਕੰਮ ਪਿੱਛੇ ਲੜਦਾ ਸੀ ਵੀ ਸਾਨੂੰ ਵੀ ਕੰਮ ਦਿਓ। ਉਹ ਜ- ਉੱਥੋਂ ਦਾ ਜਿਹੜਾ ਸਰਪੰਚ ਹੈ, ਉਹਨਾਂ ਨੂੰ ਕੰਮ ਨਹੀਂ ਦੇ ਰਿਹਾ ਸੀਗਾ ਤੇ ਆਪਦੇ ਬੰਦਿਆਂ ਨੂੰ ਕੰਮ ਦੇ ਰਿਹਾ ਸੀਗਾ, ਜਿਹਦੇ ਕਰਕੇ ਅਸੀਂ ਧਰਨੇ ਵੀ ਲੱਗੇ ਵੀਡੀਓ ਦਫ਼ਤਰ 'ਚ। ਤਾਂ ਉਦੋਂ ਬਾਅਦ ਅ, ਜਿਹੜਾ ਉਹ ਕੰਮ ਹੈ ਸਾਨੂੰ ਦੋ ਦਿਨ ਦੇਤਾ, ਅ, ਦੋ ਵਾਰੀ ਦੇਤਾ, ਅ, ਪਹਿਲਾਂ ਵੀ ਦਿੱਤਾ ਛੇ ਦਿਨ ਤੇ ਹੁਣ ਵੀ ਛੇ ਦਿਨ ਜਿਹੜਾ ਚੱਲ ਰਿਹਾ। ਪਰ ਆ ਵਿੱਚ ਦੀ ਹੈ ਜਿਹੜਾ ਕੱਲ ਪਰਸੋਂ ਜਦੋਂ ਪੰਜ ਛੇ ਦਿਨ ਪਹਿਲਾਂ ਵੀ ਇਹ ਉਹਨੂੰ ਭਾਲਦੇ ਫਿਰਦੇ ਸੀ, ਬਸਤੀ 'ਚ ਗਏ ਕਿ ਗ- ਆਪਣਾ ਜਗਸੀਰ ਸਿੰਘ ਇੱਧਰ ਆਇਆ, ਤਾਂ ਬੁੜੀਆਂ ਕਹਿੰਦੀਆਂ ਨਹੀਂ ਆਇਆ ਜੀ, ਤੇ ਉਹ ਕਹਿੰਦੇ ਵੀ ਕੀ ਗੱਲ, ਅਸੀਂ ਉਹਨੂੰ ਵੱਢਣਾ ਹੈ। ਤਾਂ ਉਹ ਕ- ਮਤਲਬ ਉਹਨਾਂ ਨੂੰ ਵੀ ਆ ਜਾ ਕੇ ਕਿਹਾ, ਉਹ ਵੀ ਵੀਡੀਓ ਬਣੀ ਆ ਉਹਨਾਂ ਉਸ ਗੱਲ ਦੀ। ਤਾਂ ਉਸ ਤੋਂ ਬਾਅਦ ਕੱਲ ਇਹਨਾਂ ਨੇ ਅ, ਪੰਦਰਾਂ ਤਰੀਕ ਨੂੰ ਬਾਰਾਂ ਸਾਢੇ ਬਾਰਾਂ ਦੇ ਕਰੀਬ ਅ, ਜਗਸੀਰ ਸਿੰਘ ਨੂੰ ਬਹੁਤ ਗੰਦੀਆਂ ਗਾਲਾਂ ਕੱਢੀਆਂ, ਸੁਣੀਆਂ ਨਹੀਂ ਜਾ ਸਕਦੀਆਂ। ਉਹਦੀ ਮਾਂ ਨੂੰ ਗਾਲਾਂ ਕੱਢੀਆਂ। ਅ, ਜਗਸੀਰ ਸਿੰਘ ਗੋਨਿਆਣੇ ਸੀ ਤੇ ਉਹਨੂੰ ਕਹਿੰਦਾ ਵੀ ਤੂੰ ਆ ਕਿੱਥੇ ਆ? ਮੈਂ ਆਲਾ ਗੋਨਿਆਣੇ ਆ। ਉਹਨੂੰ ਆ ਕਹਿੰਦਾ ਵੀ ਤੂੰ ਆ ਜਾ ਪਿੰਡ, ਫਿਰ ਆ ਜਾ, ਤੇਰੇ ਨਾਲ ਤੈਨੂੰ ਦੇਖਦੇ ਆ। ਉਹਨੇ ਪਿੰਡ ਆਉਣੇ ਸੀ ਆਪਦੇ, ਤਾਂ ਉਹ ਪਿੰਡ ਜਦੋਂ ਆਇਆ ਤਾਂ ਉਹਨਾਂ ਨੇ ਇਕੱਠੇ ਹੋਏ ਬੈਠੇ ਸੀ, ਉਹ ਉਹ ਵੇਖ ਲਿਆ ਉਹਨਾਂ ਨੇ ਵੀ ਹੁਣ ਘਰੇ ਆ ਗਿਆ, ਵੀ ਉਹ ਹੁਣ ਘਰੇ ਆ ਗਿਆ। ਛੇ ਸੱਤ ਜਣੇ ਦੇ ਘਰੇ ਵੜ ਕੇ ਅ, ਉਹਨਾਂ ਦੀ ਮਾਂ ਖੜੀ ਆ, ਇਹਦੇ ਬੋਰੀ ਚ ਕੱਪੜੇ ਪਾੜ ਤੇ ਤੇ ਉਹਨਾਂ ਦੇ ਸਾਰਿਆਂ ਦੇ ਸੱਟਾਂ ਮਾਰੀਆਂ ਜੀ। ਤੇ ਅਸੀਂ ਅ, ਪੁਲਿਸ ਕੋਲੇ ਆਏ, ਇਹਨਾਂ ਨੇ ਹਜੇ ਤੱਕ ਰਪਟ ਲਿਖੀ ਆ, ਕੋਈ ਪਰਚਾ ਨਹੀਂ ਦਾਖਲ ਕੀਤਾ, ਨਾ ਉਹਨਾਂ ਨੂੰ ਕੋਈ ਫੜ ਕੇ ਲਿਆਂਦਾ। ਇਸ ਕਰਕੇ ਅਸੀਂ ਕੱਲ ਵੀ ਅ, ਪ- ਪਰਸੋਂ ਵੀ ਆਏ ਸੀਗੇ, ਐਸਐਚਓ ਕਹਿੰਦਾ ਵੀ ਮੰਗਲਵਾਰ ਨੂੰ ਆ ਜਿਓ। ਅੱਜ ਆਏ ਆ, ਨਾ ਤਾਂ ਅ, ਖਿਆਲੀ ਵਾਲੇ ਸਰਪੰਚ ਨੂੰ ਬੁਲਾਇਆ ਤੇ ਨਾ ਇਹਨਾਂ ਨੂੰ ਬੁਲਾਇਆ ਅ, ਕਿ ਬ- ਵੀ ਭਾਈ ਝਗ- ਝਗੜਾ ਕੀ ਹੈ। ਇਸ ਕਰਕੇ ਅਸੀਂ ਮੰਗ ਕਰਦੇ ਆ ਕਿ ਉਹਨਾਂ ਤੇ ਜਿਹੜਾ ਪਰਚਾ ਜਿਹੜਾ ਉਹ ਪਾਇਆ ਜਾਵੇ, ਐਸਸੀ ਐਕਟ ਲਾਇਆ ਜਾਵੇ, ਕਿਉਂਕਿ ਅ, ਮਾ- ਹਰਪ੍ਰੀਤ ਆ ਜਿਹੜਾ ਉਹ ਜਰਨਲ ਦਾ ਬੰਦਾ ਹੈ, ਜਿਹੜਾ ਉੱਥੋਂ ਦਾ ਪ੍ਰਧਾਨ ਆਪ ਦਾ, ਉਹ ਘਰੇ ਆ ਕੇ ਕੁੱਟ ਕੇ ਗਿਆ ਮਜ਼ਦੂਰਾਂ ਦੇ, ਤਾਂ ਉਹਦੇ ਤੇ ਐਸਸੀ ਐਸਟ ਦਾ ਜਿਹੜਾ ਪਰਚਾ ਲੱਗਿਆ ਜਾਵੇ ਤੇ ਦੂਜਿਆਂ ਤੇ ਸਾਰਿਆਂ ਦੇ ਪਰਚੇ ਦਾਖਲ ਕੀਤੇ ਜਾਣ, ਕਿਉਂਕਿ ਉਹ ਘਰੇ ਆ ਕੇ ਕੁੱਟ ਕੇ ਗਏ ਆ, ਸੱਟਾਂ ਮਾਰ ਕੇ ਗਏ ਆ, ਰੋੜੇ ਚੱਪੜਾਂ ਮਾਰ ਕੇ ਗਏ ਆ, ਸਾਰਾ ਕੁਝ ਕਰਕੇ ਗਏ ਆ। ਇਸ ਕਰਕੇ ਅਸੀਂ ਅੱਜ ਇਹ ਮੰਗ ਕਰਾਂਗੇ ਕਿ ਉਹਨਾਂ ਤੇ ਪ੍ਰਸ਼ਾਸਨ ਜਿਹੜਾ ਕਾਰਵਾਈ ਕਰੇ, ਬਣਦੀ ਕਾਰਵਾਈ ਕਰੇ, ਬਣਦੀਆਂ ਧਾਰਾਵਾਂ ਲਾਵੇ ਤੇ ਉਹਨਾਂ ਨੂੰ ਤੇ ਕ- ਕਾਨੂੰਨ ਦੇ ਮੁਤਾਬਕ ਪਰਚੇ ਦਰਜ ਕੀਤੇ ਜਾਣ।
ਜੀ। ਅੱਛਾ ਪ੍ਰਧਾਨ ਜੀ, ਹਾਲ ਤੀਕ ਅ, ਰਪਟੀ ਲਿਖੀ ਹੋਈ ਆ ਤੇ ਦਰਖਾਸਤ ਤੋਂ ਬਾਅਦ ਆ ਜਿਹੜਾ ਐਫ ਆਈ ਆਰ ਵੱਲ ਨੂੰ ਕੰਮ ਨਹੀਂ ਵਧਿਆ ਹੈਗਾ, ਕੀ ਕਾਰਨ ਮੰਨਦੇ ਹੋ?
ਦੇਖੋ ਜੀ, ਮੈਨੂੰ ਤਾਂ ਬਹੁਤ ਚਿਰ ਹੋ ਗਿਆ ਵੇਖਦਿਆਂ ਨੂੰ,
ਹੂੰ
ਇਹੋ ਜਿਹੇ ਹਾਲਾਤ ਕਦੇ ਬਣੇ ਨਹੀਂ ਸੀ।
ਜੀ।
ਕੋਈ ਤਰਤਾਲੀ ਚੁਤਾਲੀ ਸਾਲ ਅੰਦਾਜ਼ਾ ਦੀ ਗੱਲ ਹੈ ਕਿ ਮੋਗੇ ਰੀਗਲ ਸਿਨੇਮੇ ਦੇ ਵਿੱਚ ਗੋਲੀ ਚੱਲੀ ਸੀ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸੀ। ਗੋਲੀ ਚੱਲਣ ਨਾਲ ਦੋ ਨੌਜਵਾਨ ਸੀ ਜਿਹੜੇ ਸਟੂਡੈਂਟ, ਉਹ ਸ਼ਹੀਦ ਹੋ ਗਏ ਸੀ। ਪ੍ਰਕਾਸ਼ ਸਿੰਘ ਬਾਦਲ ਨੇ ਬਹੁਤ ਜ਼ੋਰ ਲਾਇਆ ਸੀ ਵੀ ਇਹ ਨੌਜਵਾਨ ਪੀੜ੍ਹੀ ਹੈ, ਇਹਨੂੰ ਦਬਾਇਆ ਜਾਵੇ, ਪਰ ਉਹ ਦਬੀ ਨਹੀਂ। ਹੁਣ ਮੌਸਮ ਆ ਜਿਹੜਾ, ਐਦੋਂ ਤਕਰੀਬਨ ਕੋਈ ਮਹੀਨਾ ਪਹਿਲਾਂ ਤੂਤ ਛਾਂਗੇ ਜਾਂਦੇ ਸੀ ਤੇ ਹੁਣ ਉਹ ਫੁੱਟਣੇ ਸ਼ੁਰੂ ਹੋ ਗਏ। ਨੌਜਵਾਨ ਪੀੜ੍ਹੀ ਹੋਵੇ, ਚਾਹੇ ਮਜ਼ਦੂਰ ਜਮਾਤ ਹੋਵੇ, ਚਾਹੇ ਕਿਸਾਨੀ ਹੋਵੇ, ਇਹਨਾਂ ਨੂੰ ਜਿੰਨਾ ਜਲੀਲ ਕਰੋਗੇ ਓਨਾ ਹੀ ਇਹ ਸੰਘਰਸ਼ਾਂ ਦੇ ਰਾਹ ਪੈਣਗੇ। ਇਸੇ ਤਰ੍ਹਾਂ ਹੁਣ ਆ ਤਕਰੀਬਨ ਡੇਢ ਮਹੀਨੇ ਦੇ ਅੰਦਰ ਅੰਦਰ ਅੱਧੇ ਮਾਲਵੇ ਦੇ ਵਿੱਚ ਜਾਂ ਦੋ ਜ਼ਿਲ੍ਹੇ ਮੰਨ ਲਓ, ਬਠਿੰਡਾ ਔਰ ਫਰੀਦਕੋਟ, ਇੱਥੇ ਪੰਜ ਆ ਜਿਹੜੇ ਵਾਕੇ ਹੋਏ ਆ, ਕਾਂਡ ਹੋਏ ਆ, ਉਹ ਵੀ ਆਮ ਆਦਮੀ ਪਾਰਟੀ ਦਾ ਸਿੱਧੇ ਦਾ ਸਿੱਧਾ ਹੱਥ ਹੈ। ਇਸੇ ਤਰ੍ਹਾਂ ਮੈਨੂੰ ਮੈਨੂੰ ਟਾਈਮ ਘੱਟ ਲੱਗਦਾਗਾ ਆ ਮੋਬਾਈਲ ਦੇਖਣ ਦਾ। ਇੱਕ ਮੈਂ ਕੱਲ੍ਹ ਦੇਖਿਆ ਫਰੀਦਕੋਟ ਦੇ ਵਿੱਚ ਧੱਕੇ ਨਾਲ ਜਿਹੜਾ ਸਾਡਾ ਸਪੀਕਰ ਸਾਹਿਬ ਆ ਸੰਧਵਾਂ, ਉਸ ਨੇ ਕਬਜ਼ਾ ਕਰਵਾਇਆ। ਸਰਕਾਰ ਨੇ ਨਹੀਂ ਸੁਣੀ, ਪੁਲਿਸ ਨੇ ਨਹੀਂ ਸੁਣੀ। ਇਸੇ ਤਰ੍ਹਾਂ ਪਿੰਡ ਮੱਤੇ ਮੈਂ ਜਾ ਕੇ ਆਇਆ, ਗੋਰੇ ਮੱਤੇ ਕੋਲੇ, ਗੋਰਾ ਮੱਤੇ ਨਾਲ ਵੀ ਜ਼ਿਆਦਤੀ ਕੀਤੀ ਹੈ ਸਰਕਾਰਾਂ ਨੇ ਤੇ ਪੁਲਿਸ ਨੇ। ਹਾਲਾਂਕਿ ਉਹਦਾ ਇੰਨਾ ਕੁ ਕਸੂਰ ਸੀ ਵੀ ਉਹ ਮਜ਼ਦੂਰਾਂ ਨੂੰ ਕੰਮ ਦਵਾਉਂਦਾ ਸੀ, ਮਜ਼ਦੂਰਾਂ ਨੂੰ ਜਥੇਬੰਦ ਕਰਦਾ ਸੀ। ਹੁਣ ਆ ਵੀਹ ਤਰੀਕ ਦਾ ਇਕੱਠ ਰੱਖਿਆ ਹੋਇਆ, ਉੱਥੇ ਸੰਘਰਸ਼ ਕਮੇਟੀ ਵੀ ਬਣ ਰਹੀ ਹੈ। ਦਾਨ ਸਿੰਘ ਵਾਲੇ ਦੀ ਜਿਹੜੀ ਗੱਲ ਹੈ, ਦਾਨ ਸਿੰਘ ਵਾਲੇ ਕੋਈ ਲੁਕਿਆ ਛਿਪਿਆ ਨਹੀਂ, ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਗੱਲ ਜਾ ਵੜੀ ਹੈ ਤੇ ਰਹਿੰਦ ਖੂੰਹਦ ਰਹਿ ਗਈ ਜਿਹੜੇ ਵਾਸਤੇ ਅੱਜ ਅਸੀਂ ਆਏ ਹਾਂ। ਅਸਲ ਦੇ ਵਿੱਚ ਗੱਲ ਇਹ ਆ ਵੀ ਜਦੋਂ ਕੋਈ ਮਾਮੂਲੀ ਲੜਾਈ ਹੋ ਜਾਂਦੀ ਹੈ, ਮਾੜੀਆਂ ਮੋਟੀਆਂ ਸੱਟਾਂ ਫੇਟਾਂ ਵੱਜ ਜਾਂਦੀਆਂ ਜਾਂ ਨਹੀਂ ਵੀ ਵੱਜਦੀਆਂ, ਹਸਪਤਾਲ ਜਾ ਕੇ ਦਾਖਲ ਹੋ ਜਾਂਦੇ ਆ, ਰੁੱਕਾ ਭੇਜਿਆ ਜਾਂਦਾ ਥਾਣੇ, ਥਾਣੇ ਵਾਲੇ ਜਾ ਕੇ ਉਹਦਾ ਪੜਤਾਲ ਕਰਦੇ ਆ। ਹੁਣ ਤਾਂ ਪੁਲਿਸ ਨੂੰ ਇਹ ਵੀ ਪਤਾ ਲੱਗ ਗਿਆ ਵੀ ਹੁਣ ਸਾਨੂੰ ਪੜਤਾਲ ਕਰਨ ਦੀ ਵੀ ਲੋੜ ਨਹੀਂ, ਬਸ ਚੁੱਪ ਕਰ ਜਾਓ। ਜੇ ਕੋਈ ਸਵਾਲ ਕਰਦੇ ਆ ਤਾਂ ਹੱਸ ਕੇ ਦਿਖਾ ਦਿੰਦੇ ਆ। ਕੱਲ੍ਹ ਸਾਡੀ ਐਸਪੀ ਨਾਲ ਮੀਟਿੰਗ ਸੀ ਬਠਿੰਡੇ, ਸੰਘਰਸ਼ ਕਮੇਟੀ ਦੀ। ਮੈਂ ਕਿਹਾ ਸੀ, ਮੈਂ ਕਿਹਾ ਜੀ ਹਾ- ਹਾਲਾਤ ਦਿਨੋਂ ਦਿਨ ਵਿਗੜਦੇ ਜਾਂਦੇ ਆ, ਉਹਦੇ ਵਿੱਚ ਰੋਲ ਪੁਲਿਸ ਦਾ ਵੀ ਹੈਗਾ ਸਰਕਾਰਾਂ ਦੇ ਨਾਲ ਨਾਲ। ਕੀ ਕਾਰਨ ਹੈ, ਥਾਣਿਆਂ ਦੇ ਵਿੱਚ ਇਨਸਾਫ ਕਿਉਂ ਨਹੀਂ ਮਿਲ ਰਿਹਾ? ਉਹ ਹੱਸ ਕੇ ਕਹਿਣ ਲੱਗ ਗਿਆ, ਕਹਿੰਦਾ ਜਿਹੜੇ ਹੁਣ ਐਸ ਐਚ ਓ ਆ ਉਹ ਨਵੇਂ ਆਏ ਆ, ਉਹਨਾਂ ਨੂੰ ਨੌਲੇਜ ਨਹੀਂ। ਦੇਖੋ ਜੀ, ਪਹਿਲਾਂ ਕੀ ਕਰਦੇ ਸੀ, ਖੇਤਾਂ 'ਚ ਕੰਮ ਕਰਦੇ, ਖੇਤਾਂ 'ਚ ਰੋਟੀ ਜਾਂਦੀ ਸੀ ਨਿੱਕੇ, ਉਹ ਫਲਾਨੇ ਨੂੰ ਭੇਜ ਦਿਓ ਰੋਟੀ ਲੈ ਕੇ, ਉਹ ਕਾਬਲ ਨਹੀਂ, ਲਿਜਾ ਨਹੀਂ ਸਕਦਾ। ਉਹ ਬਾਹਲਾ ਕੀ ਕਰਦਾ, ਰਾਹ 'ਚ ਮਿੱਟੀ ਲਾ ਕੇ ਲੈ ਜਾਂਦਾ, ਲਿਜਾਂਦਾ ਤਾਂ ਸੀ ਔਖਾ ਸੌਖਾ। ਇਹ ਕਾਨੂੰਨ ਅਧਿਕਾਰ ਖੇਤਰ ਦੇ ਵਿੱਚ ਆਉਂਦੇ ਆ ਥਾਣੇ, ਇਨਸਾਫ ਦੇਣਾ ਹੁੰਦਾ ਇਹਨਾਂ ਨੇ। ਜੇ ਉੱਥੇ ਇਲਜ਼ਾਮ ਲਾਏ ਜਾਂਦੇ ਆ ਤਾਂ ਕਿਉਂ ਲਾਏ ਜਾਂਦੇ ਆ? ਇਸ ਕਰਕੇ ਟ੍ਰੇਨਡ ਬੰਦਿਆਂ ਨੂੰ ਇੱਥੇ ਭੇਜਿਆ ਜਾਵੇ।
ਅੱਛਾ ਬਾਈ ਜੀ, ਤੁਹਾਡੇ ਸੱਟਾਂ ਲੱਗੀਆਂ ਸੀ?
ਹਾਂਜੀ ਬਾਈ।
ਅੱਛਾ, ਕਿੰਨੇ ਦਿਨ ਐਡਮਿਟ ਰਹੇ ਤੁਸੀਂ?
ਅਸੀਂ ਚੌਥੇ ਦਿਨ ਛੁੱਟੀ ਮਿਲੀ ਹਾਂਜੀ ਸਾਨੂੰ।
ਅੱਛਾ, ਅਹ ਕਿੰਨੀ ਕੁ ਸੱਟ ਵੱਜੀ ਤੁਹਾਡੇ?
ਸੱਟ ਮੇਰੇ ਛੇ ਛੇ ਸੱਤ ਟਾਂਕੇ ਆਈ ਸੀ। ਅੱਛਾ, ਇੱਥੇ ਹਾਂਜੀ ਹਾਂਜੀ।
ਅੱਛਾ, ਅਹ ਕਾਹਦੇ ਨਾਲ ਵਾਰ ਕੀਤਾ ਸੀ ਤੁਹਾਡੇ?
ਬਾਹਰ ਉਹਨਾਂ ਕੋਲੇ ਜੀ, ਸਰਪੰਚ ਕੋਲੇ ਰਾੜ ਸੀ ਜੀ ਤੇ ਸਰਪੰਚਨੀ ਕੋਲੇ ਵੀ ਡੰਡੇ ਸੀ, ਬਾਕੀਆਂ ਕੋਲੇ ਡੰਡੇ ਸੀ।
ਹੂੰ।
ਇੱਕ ਸਾਡੇ ਛੇ ਜਣੇ ਸੀ ਜੀ।
ਅੱਛਾ, ਕਿੰਨੇ ਜਾਣੇ ਆਏ ਸੀਗੇ? ਤੁਸੀਂ ਕਿੰਨੇ ਜਾਣੇ ਸੀ?
ਅਸੀਂ ਦੋਨੇ ਭਰਾ ਤੇ ਮੇਰੀ ਮਾਤਾ ਜੀ।
ਅੱਛਾ।
ਇਹ ਮੇਰੀ ਮਾਤਾ ਵੀ ਬਾਹਰ ਖੜੀ ਸੀ।
ਹੂੰ
ਇਹਨਾਂ ਨੇ ਮੈਨੂੰ ਬਾ ਇੱਕ ਸਾਡਾ ਗਵਾਂਢੀ ਹੈ ਜੀ, ਉਹ ਵੀ ਉਹਦੇ ਵੀ ਸੱਟ ਹੈ, ਤੇ ਉਹ ਮੈਨੂੰ ਕਹਿੰਦਾ ਪੁੱਤ, ਜਦੋਂ ਇਹ ਗਾਲਾਂ ਦੇਣ ਲੱਗ ਗਏ, ਮੈਨੂੰ ਕਹਿੰਦਾ ਪੁੱਤ ਤੂੰ ਘਰੇ ਬਹਿ ਜਾ, ਮੈਨੂੰ ਬਾੜ ਲਾਤਾ ਜੀ, ਮੈਂ ਘਰੇ ਬਹਿ ਗਿਆ।
ਹੂੰ
ਇਹ ਛੋਟੀ ਬੱਚੀ ਨੂੰ ਪਾਣੀ ਕੈਂਪਰ ਪਾਣੀ ਦੇਣ ਲੱਗਿਆ ਤੇ ਉਹਨਾਂ ਨੇ ਬਾਹਰ ਵੀ ਮੈਂ ਆਪ ਆ ਕੇ ਖੋਲ ਕੇ ਤੇ ਚਿੰਬੜ ਗਈ।
ਅੱਛਾ, ਕਿ- ਅਹ ਕਿਸ ਵਜ੍ਹਾ ਕਰਕੇ ਲੜਾਈ ਹੋਈ ਸੀ?
ਵਜ੍ਹਾ ਸਰ ਸਾਡੀ ਪਹਿਲਾਂ ਇਹਨਾਂ ਨੇ ਐਪਲੀਕੇਸ਼ਨਾਂ ਮੈਨੂੰ ਅ, ਮੇਰੇ ਭਤੀਜੇ ਦੀ ਪਹਿਲੇ ਮਹੀਨੇ ਦੀ ਅਠਾਰਾਂ ਤਰੀਕ ਨੂੰ ਮੈਰਿਜ ਸੀ, ਉਹਦੇ ਵੀ ਇਹਨਾਂ ਨੇ ਮੈਨੂੰ ਗਾਲਾਂ ਕੱਢੀਆਂ।
ਹੂੰ ਹੂੰ
ਪਹਿਲਾਂ ਮੈਂ ਮੈਡਮ ਐਸ ਐਚ ਓ ਨੂੰ ਫੋਨ ਕਰਿਆ।
ਨਹੀਂ, ਐਵੇਂ ਤਾਂ ਕੋਈ ਗਾਲਾਂ ਨਹੀਂ ਕੱਢਦਾ, ਕੀ ਕਾਰਨ ਰਿਹਾ ਹੈ?
ਕਾਰਨ ਬਸ ਵਜ੍ਹਾ ਸਾਡੇ ਜੀ ਅ, ਨਰੇਗਾ ਦਾ ਜਿਹੜਾ ਪਹਿਲਾਂ ਤੋਂ ਦੋ ਗਰੁੱਪ ਚੱਲਦੇ ਸੀ ਪਿਛਲੀ ਪੰਚਾਇਤ ਵੇਲੇ ਵੀ, ਹੁਣ ਇਹ ਜਦੋਂ ਦੇ ਨਵੇਂ ਬਣਿਆ ਸਾਡਾ ਕੰਮਕਾਰ ਠੱਪ ਕਰੀ ਬੈਠੇ ਆ ਜੀ।
ਹੂੰ ਹੂੰ ਹੂੰ
ਇਹਨਾਂ ਨੇ ਪਹਿਲਾਂ ਪਹਿਲੇ ਮਹੀਨੇ 'ਚ ਗ੍ਰਾਮ ਸਭਾ ਰੱਖੀ ਸੀ ਸਾਡੇ ਪਿੰਡ, ਇਹਨਾਂ ਨੇ ਇੱਕ ਆਪਦਾ ਮੇਟ ਰੱਖ ਲਿਆ ਸੀ ਜੀ।
ਹੂੰ ਜੀ।
ਅਸੀਂ ਆਖਿਆ ਵੀ ਇੱਕ ਤੁਸੀਂ ਆਪਦਾ ਰੱਖ ਲਿਆ, ਸਾਡੇ ਵੀ ਅਸੀਂ ਤਿੰਨ ਮੈਂਬਰ ਆ ਜੀ। ਇਹ ਮੇਰਾ ਛੋਟਾ ਬ੍ਰਦਰ, ਇਹਦੀ ਵਾਈਫ ਮੈਂਬਰ ਨਹੀਂ ਹਰਪ੍ਰੀਤ ਕੌਰ, ਪਹਿਲਾਂ ਲਿਖਣ ਕੇ ਹਾਜ਼ਰੀਆਂ ਵੀ ਲਾਉਂਦੀ ਸੀ।
ਹੂੰ ਹੂੰ
ਅਸੀਂ ਆਖਿਆ ਵੀ ਇੱਕ ਤੁਸੀਂ ਆਪਦਾ ਰੱਖ ਲਿਆ, ਇੱਕ ਅਸੀਂ ਆਪਦਾ ਰੱਖ ਲੈਂਦੇ ਹਾਂ।
ਹੂੰ
ਜੇ ਹਰਪ੍ਰੀਤ ਨੂੰ ਨਹੀਂ ਲਾਉਣਾ, ਸਾਡੇ ਕੋਲੇ ਪੜ੍ਹੀਆਂ ਲਿਖੀਆਂ ਕੁੜੀਆਂ ਦੋ ਆ, ਅਸੀਂ ਉਹਨਾਂ ਚੋਂ। ਕਹਿੰਦੇ ਨਹੀਂ ਜੀ ਤੁਹਾਡਾ ਤਾਂ ਅਸੀਂ ਰੱਖਣਾ ਹੀ ਨਹੀਂ।
ਨਹੀਂ, ਪੰਚਾਇਤ ਕੋਲੇ ਤਾਂ ਕੋਈ ਅਥਾਰਟੀ ਨਹੀਂ ਕਿ ਮੇਟ ਰੱਖਣ ਦੀ।
ਅਸੀਂ ਹਾਂ ਉਹੀ ਆ ਨਾ, ਇਹ ਇਹ ਦਹਿਸ਼ਤ ਪਾਉਂਦੇ ਆ ਜੀ ਹਰੇਕ, ਇਹ ਐਂ ਦਹਿਸ਼ਤ ਪਾਉਂਦੇ ਆ ਵੀ ਸਾਡੇ ਥੱਲੇ ਲੱਗ ਕੇ ਪਿੰਡ ਕੰਮ ਕਰੇ, ਜੋ ਅਸੀਂ ਕਹੀਏ ਉਹ ਹੋਵੇ। ਵੀ ਜੋ ਜਿਹੜਾ ਕਿ ਨਰੇਗਾ ਦਾ ਲਾ ਉਹ ਪੰਚਾਇਤ ਦੇ ਅੰਡਰ 'ਚ ਹੈ ਹੀ ਨਹੀਂ ਗਾ ਜੀ।
ਜੀ।
ਤੇ ਅਸੀਂ ਏਡੀਸੀ ਦਫ਼ਤਰ ਵੀ ਸਾਡੇ ਲਵਪ੍ਰੀਤ ਉਦੋਂ ਸੀ, ਲਵਪ੍ਰੀਤ ਨੇ ਲੜਾਈ ਪਵਾਤੀ, ਸੈਕਟਰੀ ਹੈ ਲਵਪ੍ਰੀਤ, ਉਦੋਂ ਫਿਰ ਅਸੀਂ ਮੰਗ ਕਰੀ, ਅਸੀਂ ਐਪਲੀਕੇਸ਼ਨ ਹੀ ਬਾਈ ਜੀ ਨਾਲ ਸੀ ਦਿੱਤੀ, ਉਹਦੀ ਬਦਲੀ ਕਰਤੀ।
ਜੀ
ਉਸ ਤੋਂ ਬਾਅਦ ਇਹਨਾਂ ਨੇ ਮਹੀਨੇ ਬਾਅਦ ਬਦਲੀ ਉਹਦੀ ਕਰਵਾ ਕੇ ਇਹਨੂੰ ਦੁਬਾਰੇ ਫੇਰ ਲਾ ਕੇ ਤੇ ਦੁਬਾਰੇ ਫੇਰ ਇਹ ਲੜਾਈ ਦੇ ਵਿੱਚ ਉਹ ਵੀ ਸ਼ਾਮਲ ਆਈ।
ਜੀ ਜੀ।
ਅੱਛਾ, ਸਾਡੇ ਨਾਲ ਜਮਹੂਰੀ ਕਿਸਾਨ ਸਭਾ ਤੋਂ ਆਗੂ ਹੀ ਮੌਜੂਦ ਨੇ। ਪ੍ਰਧਾਨ ਜੀ, ਇਹ ਦੱਸੋ, ਕਿਸਾਨ ਆਰਗੇਨਾਈਜੇਸ਼ਨ ਦੇ ਨਾਲ ਸੰਬੰਧਿਤ ਹੋ ਤੁਸੀਂ, ਪਿਛਲੇ ਸਮੇਂ ਤੋਂ ਕਈ ਘਟਨਾਵਾਂ ਇਹੋ ਜਿਹੀਆਂ ਘਟ ਰਹੀਆਂ ਹੈਗੀਆਂ ਜਿਹਦੇ ਨਾਲ ਦੋ ਭਾਈਚਾਰਿਆਂ ਦੇ ਵਿੱਚ ਕਿਤੇ ਨਾ ਕਿਤੇ ਪਾੜਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ। ਅਜਿਹੇ ਸਮੇਂ ਕਿਤੇ ਨਾ ਕਿਤੇ ਏਕਤਾ ਦੀ ਜ਼ਰੂਰਤ ਹੋਣੀ ਚਾਹੀਦੀ ਸੀ, ਪਰ ਕਿਤੇ ਨਾ ਕਿਤੇ ਅਜਿਹੀਆਂ ਘਟਨਾਵਾਂ ਲਗਾਤਾਰ ਘਟ ਰਹੀਆਂ ਹੈਗੀਆਂ। ਕਿਸ ਤਰ੍ਹਾਂ ਦੇ ਹੱਥ ਦੇਖਦੇ ਹੋ ਇਹਨਾਂ ਘਟਨਾਵਾਂ ਘਟਣ ਦੇ ਪਿੱਛੇ?
ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਦੇ ਵਿੱਚ ਸ਼ਾਮਲ ਹੈ ਸਾਡੀਆਂ ਜਥੇਬੰਦੀਆਂ ਔਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਡੇ ਕਿਸਾਨ ਮਜ਼ਦੂਰ ਇਹ ਸਭ ਇੱਕ ਹੋ ਕੇ ਅਸੀਂ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ ਸਾਰੇ।
ਜੀ, ਜੀ
ਜਿੱਥੇ ਕਿਤੇ ਮਾੜਾ ਮੋਟਾ ਸਾਡਾ ਮਨ ਮੁਟਾਵ ਆਉਂਦਾ ਹੈ, ਉਸ ਨੂੰ ਅਸੀਂ ਆਪਸ ਵਿੱਚ ਦੀ ਨਜਿੱਠਦੇ ਹਾਂ। ਇਹ ਮੰਦਭਾਗੀ ਗੱਲ ਇੱਕ ਹੋਰ ਹੋ ਗਈ ਕਿ ਮਜ਼ਦੂਰਾਂ ਨੂੰ ਹੀ ਮਜ਼ਦੂਰਾਂ ਦੇ ਖਿਲਾਫ ਖੜਾ ਕਰਕੇ ਆਪ ਵਾਲਿਆਂ ਦਾ ਮਤਲਬ ਜਿਹੜਾ ਹੈਗਾ ਵੀ ਇਹਨਾਂ ਨੂੰ ਅਸੀਂ ਇਕੱਠੇ ਹੋ ਕੇ ਕਿਤੇ ਇਕੱਠੇ ਹੋ ਕੇ ਸਾਡੇ ਗਲ ਨਾ ਪੈ ਜਾਣ, ਪਹਿਲਾਂ ਤਾਂ ਇਹਨਾਂ ਨੂੰ ਨਿਖੇੜੀਏ ਆਪਸ ਵਿੱਚ ਦੀ। ਕਿਸਾਨ ਤਾਂ ਬਾਅਦ ਚ ਰਹਿ ਗਏ, ਕਿਸਾਨ ਇਹਨਾਂ ਦੀ ਹਰ ਇੱਕ ਤਰ੍ਹਾਂ ਦੀ ਉਹ ਹਮਾਇਤ ਦੇ ਉੱਤੇ ਖੜੇ ਹੋਏ ਨੇ। ਔਰ ਅਸੀਂ ਇਸ ਤੋਂ ਬਾਅਦ ਜੇ ਉਹ ਵੀ ਹੋਊਗਾ ਤਾਂ ਸਾਡਾ ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਕੰਮ ਕਰਦੀਆਂ ਨੇ, ਅਸੀਂ ਉਹਨਾਂ ਦੇ ਨੌਲੇਜ ਦੇ ਵਿੱਚ ਸਾਰੀਆਂ ਗੱਲਾਂ ਇਹ ਲਿਆ ਚੁੱਕੇ ਹਾਂ। ਦਾਨ ਸਿੰਘ ਵਾਲੇ ਸਾਡੇ ਨਾਲ ਸੀਗੀਆਂ ਸਾਰੀਆਂ ਜਥੇਬੰਦੀਆਂ, ਉਹ ਚੰਦਭਾਨ ਸਾਰੀਆਂ ਜਥੇਬੰਦੀਆਂ ਨਾਲ ਸੀਗੀਆਂ। ਐਸ ਆ ਜਿਹੜੀ ਘਟਨਾ ਹੋਈ ਆ ਹੁਣ ਨਾਥੀਆਂ ਨੇ ਵਾਲੀ, ਸਾਡੀ ਜਿਹੜੀ ਦੌਲਤਪੁਰੇ ਵਾਲੀ ਤੇ ਖਿਆਲੀ ਵਾਲੇ ਵਾਲੀ, ਸਾਡੇ ਮਜ਼ਦੂਰਾਂ ਜਥੇਬੰਦੀਆਂ ਨਾਲ ਤੇ ਕਿਸਾਨਾਂ ਨਾਲ ਜਿਹੜਾ ਕੀਤਾ ਉਹਨਾਂ ਨੇ, ਉਸ ਬਾਰੇ ਅਸੀਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਆਪਸੀ ਨੌਲੇਜ ਦੇ ਚੁੱਕੇ ਆ ਇਹ ਸਾਰੀ। ਔਰ ਉਹ ਕਹਿੰਦੇ ਤੁਸੀਂ ਪਰਵਾਹ ਨਾ ਕਰੋ, ਅਸੀਂ ਸਾਰੇ ਤੁਹਾਡੇ ਨਾਲ ਹੈ ਔਰ ਕਿਸਾਨ ਮਜ਼ਦੂਰ ਦਾ ਕੋਈ ਉਹ ਨਹੀਂ ਹੈਗਾ, ਕੋਈ ਰੌਲਾ ਨਹੀਂ ਹੈਗਾ। ਅਸੀਂ ਮਜ਼ਦੂਰਾਂ ਨੂੰ ਇਹ ਆਪਦੇ ਵੱਲੋਂ ਇਹ ਕਹਿਣਾ ਚਾਹੁੰਦੇ ਆ ਵੀ ਤੁਸੀਂ ਆਪਸ ਵਿੱਚ ਦੀ ਨਾ ਲੜੋ, ਆਪਸ ਵਿੱਚ ਦੀ ਨਾ ਲੜੋ, ਥੋੜ੍ਹੀ ਜਿਹੀ ਸਮਝ ਰੱਖ ਕੇ ਤੁਸੀਂ ਆਪਸ ਵਿੱਚ ਦੀ ਸਮਝੌਤੇ ਕਰਕੇ ਆਪ ਆਪਦੀ ਜਿਹੜੀ ਸਟਰੈਂਥ ਹੈ ਉਹਨੂੰ ਇਕੱਠੀ ਕਰੋ।
ਜੀ
ਕਿਸਾਨਾਂ ਦਾ ਕੋਈ ਚੱਕਰ ਨਹੀਂ, ਕਿਸਾਨ ਤੁਹਾਡੇ ਨਾਲ ਨੇ ਹਰ ਵਕਤ।
ਹਮਲਾ ਹੋਇਆ ਪੰਦਰਾਂ ਤਰੀਕ ਨੂੰ, ਤੁਹਾਨੂੰ ਵੀ, ਤੁਹਾਡੇ ਤੇ ਵੀ ਕੋਈ ਹਮਲਾ ਹੋਇਆ?
ਹਾਂ ਵੀਰ ਜੀ, ਸਾਡੇ ਕੱਪੜੇ ਕੁੱਪੜੇ ਪਾੜ ਤੇ ਤੇ ਮੈਂ ਸਰਪੰਚਣੀ ਨੇ ਤੇ ਹਰਪ੍ਰੀਤ ਨੇ ਮੇਰੀ ਖਿੱਚ ਧੂਹ ਕੀਤੀ ਆ ਤੇ ਨਾ ਮੇਰੇ ਬੇਟਿਆਂ ਦੇ ਸੱਟਾਂ ਮਾਰੀਆਂ ਘਰੇ ਜਾ ਕੇ।
ਹੂੰ। ਅੱਛਾ, ਕਿੰਨੇ ਜਾਣੇ ਸੀ ਘਰੇ ਤੁਸੀਂ ਉਦੋਂ?
ਅਸੀਂ ਤਿੰਨੇ ਹੀ ਸੀ ਮਾਂ ਪੁੱਤ ਤੇ ਇੱਕ ਮੇਰੀ ਛੋਟੀ ਜਿਹੀ ਪੋਤੀ ਸੀ ਤਿੰਨ ਕੁ ਸਾਲਾਂ ਦੀ।
ਜੀ।
ਹਾਂ, ਹੋਰ ਕੋਈ ਨਹੀਂ।
ਅੱਛਾ, ਤੁਹਾਡੇ ਤਾਂ ਨਹੀਂ ਕੋਈ ਸੱਟ ਲੱਗੀ?
ਸਾਡੇ ਨਹੀਂ ਲੱਗੀ, ਮੇਰੇ ਬੇਟਿਆਂ ਦੇ ਮਾਰ ਗਏ ਜੀ।
ਜੀ
ਇਹਨਾਂ ਨੂੰ ਖਿੱਚ ਤੂ
ਉਹਨਾਂ ਨਾਲ ਖਿੱਚ ਧੂਹ ਕਰੀਏ।
ਜੀ।
ਹਾਂ, ਕੱਪੜੇ
ਇਹ ਤਾਂ ਕੱਪੜੇ ਕੁੱਪੜੇ ਪਾੜੇ।
ਕੱਪੜੇ ਕੁੱਪੜੇ ਪਾੜੇ ਉਹ ਹੈਗੇ ਆ ਸਾਡੇ ਕੋਲ ਹਰਪ੍ਰੀਤ ਨੇ।
ਕੱਪੜੇ ਪਾੜ ਤੇ ਮੇਰੇ, ਸਾਡੇ ਕੋਲ ਹੈਗੇ ਆ।
ਬਾਕੀ ਬਕਾਇਦਾ ਉਹ 'ਚ ਬਾਅਦ ਚ ਉਹਨੇ ਇਹ ਵੀ ਕਿਹਾ ਵੀ ਅਸੀਂ ਜਿਵੇਂ ਦਾਨ ਸਿੰਘ ਵਾਲੇ ਅੱਗ ਲਾਈ ਹੈ ਤੇ ਐਮ ਐਲ ਏ ਸਾਡਾ ਗਾ, ਤੁਸੀਂ ਕੁਛ ਨਹੀਂ ਕਰਦੇ, ਤੁਹਾਡਾ ਅਸੀਂ ਬੰਦਾ ਵੀ ਮਾਰ ਦਿਆਂਗੇ ਸਰ, ਕੱਖ ਨਹੀਂ ਬਣਨਾ ਤੁਹਾਡਾ, ਤੇ ਅਸੀਂ ਸਾਡਾ ਇਸ਼ਾਰਾ ਐਮ ਐਲ ਏ ਦਾ ਤੇ ਜਿੱਥੇ ਮਰਜ਼ੀ ਜਾਵੜੋ, ਤੁਸੀਂ ਕੁਛ ਨਹੀਂ ਬਣਨ ਦਿੰਦੇ।
ਅਸੀਂ।
ਮੇਰੀਆਂ ਇੱਕ ਮਹੀਨਾ ਪਹਿਲਾਂ ਦੀਆਂ ਐਪਲੀਕੇਸ਼ਨਾਂ ਜੀ, ਕਿਸੇ ਨੇ ਮੇਰੀ ਸੁਣਵਾਈ ਨਹੀਂ ਕਰੀ। ਜੇ ਰਿਕਾਰਡਿੰਗਾਂ ਮੇਰੇ ਕੋਲੇ ਜੀ ਆ ਭੇਜਿਆ, ਉਹ ਰਿਕਾਰਡਿੰਗਾਂ ਤੁਸੀਂ ਜੇ ਸੁਣ ਕੇ ਕਹਿ ਦੋਗੇ ਵੀ ਬਾਈ ਇਹਨੂੰ ਬੰਦੇ ਨੂੰ ਘਰੇ ਹੀ ਵੱਢਣਾ ਚਾਹੀਦਾ ਸੀ। ਐਡੀਆਂ ਗੰਦੀਆਂ ਮੈਨੂੰ ਦਸ ਮਿੰਟ ਧੀਆਂ ਭੈਣਾਂ ਦੀਆਂ ਮਾਵਾਂ ਦੀਆਂ ਗਾਲਾਂ ਕੱਢੀਆਂ। ਮੈਂ ਉਹ ਐਸ ਐਚ ਓ ਨੂੰ ਭੇਜੀਆਂ ਜੀ ਇੱਕ ਘੰਟਾ ਪਹਿਲਾਂ, ਇੱਕ ਵਜੇ, ਦੋ ਵਜੇ ਮੇਰੇ ਘਰੇ ਵੜ ਗਏ ਜੀ।
ਹਾਂਜੀ, ਤੇ ਮਹੀਨਾ ਪਹਿਲਾਂ ਦੀਆਂ ਐਪਲੀਕੇਸ਼ਨ ਹੈ। ਇਹ ਸਾਡੇ ਇਲੈਕਸ਼ਨ ਸੀ ਪੰਚਾਇਤੀ ਜੀ, ਉਦੋਂ ਵੀ ਸਾਡੇ ਦੋ ਮੁੰਡਿਆਂ ਦੇ ਸੱਟਾਂ ਮਾਰ ਗਏ, ਉਦੋਂ ਵੀ ਪੁਲਿਸ ਨੇ ਕੁਛ ਨਹੀਂ ਕਰਿਆ। ਤੇਰਾਂ ਤਰੀਕ ਨੂੰ ਉਹ ਵੀ ਇਸ ਕਾਰਵਾਈ ਹੈ, ਇੱਥੇ ਕੋਈ ਇਹਨਾਂ ਤੇ ਸੁਣਵਾਈ ਨਹੀਂ ਕਰੀ। ਬਸ ਇਹਨਾਂ ਦੀ ਹੈ ਜੀ, ਐਮਐਲਏ ਦੀ ਪੁਲਿਸ ਸੁਣਦੀ ਹੈ, ਜੋ ਕਹਿੰਦੇ ਆ ਉਹ ਕਰਦੇ ਆ।
ਕਹਿੰਦੇ ਸਾਡੀ ਸਰਕਾਰ ਆ, ਤੁਸੀਂ ਕੀ।
ਉੱਨੀ ਤਰੀਕ ਇੱਕ ਸਾਡਾ ਹੋਰ ਆ ਜੀ ਪਿੰਡ ਚੋਂ, ਘਰਾਂ ਚੋਂ, ਇੱਕੀ ਤਰੀਕ ਨੂੰ ਉਹਦੇ ਗਲ ਪਏ ਆ। ਅ, ਬੋਲੀ ਸੀ ਦੁਕਾਨਾਂ ਦੀ, ਬੋਲੀ ਦਾ ਅਧਿਕਾਰ ਹਰੇਕ ਨੂੰ ਆ ਵੀ ਆਪਾਂ ਦੁਕਾਨ ਲੈਣੀ ਹੈ, ਬੋਲੀ ਦੇ ਸਕਦੇ ਆ। ਉਹਨੂੰ ਕਹਿੰਦੇ ਵੀ ਤੂੰ ਬੋਲੀ ਦੇਣ ਵਾਲਾ ਕੌਣ ਹੈ? ਹਰਪ੍ਰੀਤ ਬੋਲਿਆ ਜੀ, ਖਾਲਸਾ ਬੰਦਾ, ਉਹ ਅੰਮ੍ਰਿਤ ਛਕਿਆ, ਉਹਨੂੰ ਵੀ ਇਹਨੇ ਗਾਲਾਂ ਕੱਢੀਆਂ, ਉਹਦੇ ਤੇ ਵੀ ਕੋਈ ਸੁਣਵਾਈ ਨਹੀਂ ਕਰੀ ਪ੍ਰਸ਼ਾਸਨ ਨੇ। ਸਾਡੀ ਮੰਗ ਹੱਥ ਜੋੜ ਕੇ ਜੀ, ਹੁਣ ਮੈਂ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਆਪਾਂ ਪਿੰਡ 'ਚ ਏਕਤਾ ਬਣਾ ਕੇ ਰੱਖਣਾ ਹੈ। ਇਹ ਪਿੰਡ 'ਚ ਇਸ਼ੂ ਬਣਾਉਂਦੇ ਆ ਜੀ, ਸਾਡੇ ਇਸ਼ਾਰੇ ਤੇ ਚੱਲੋ, ਜੋ ਅਸੀਂ ਕਰਾਂਗੇ ਉਹ ਹੋਊਗਾ। ਫਿਰ ਸ- ਅਸ- ਮੁੱਖ ਮੰਤਰੀ ਦਾ ਕੀ ਲਾਹਣ ਹੈ ਤੇ ਕੋਈ ਕਿਉਂ ਨਹੀਂ ਇਹਨਾਂ ਲਗਾੜਿਆਂ ਤੇ ਇਹਨਾਂ ਹੱਥ ਪਾਉਂਦੇ? ਐਮਐਲਏ ਦੇ ਇਹ ਚਮਚੇ ਛੱਡੇ ਹੋਏ ਆ। ਹੁਣ ਦਿੱਲੀ 'ਚ ਇਹਨਾਂ ਦੀ ਸਰਕਾਰ ਕਿਵੇਂ ਲੋਕਾਂ ਨੇ ਉਹ ਕਰਿਆ ਜੀ? ਜੇ ਗਰੀਬਾਂ ਨਾਲ ਇਹਨਾਂ ਨੇ ਧੱਕਾ ਕੀਤਾ, ਉਹੀ ਹਾਲ ਇਹਨਾਂ ਦਾ ਪੰਜਾਬ 'ਚ ਹੋਊਗਾ ਜੀ। ਪਰ ਸਾਡੀ ਅਸੀਂ ਹੱਥ ਜੋੜ ਕੇ ਬੇਨਤੀ ਹੈ ਜੀ, ਪਰ ਇਹ ਜਿਹੜੀ ਇਹ ਗੁੰਡਾਗਰਦੀ ਕਰਦੇ ਆ, ਸਾਡੇ ਹੋਰ ਵੀ ਇਹਨਾਂ ਦੇ ਨਾਲ ਹੈ, ਅਸੀਂ ਉਹ ਬਰਦਾਸ਼ਤ ਨਹੀਂ ਕਰਾਂਗੇ। ਪ੍ਰਸ਼ਾਸਨ ਜੇ ਨਾ ਕੁਝ ਕਰੂਗਾ, ਫਿਰ ਸਾਨੂੰ ਆਪ ਨੂੰ ਕਰਨਾ ਪਊਗਾ ਜੀ। ਪਰ ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਕਾਨੂੰਨ ਅਸੀਂ ਆਪਦੇ ਹੱਥ 'ਚ ਨਹੀਂ ਲੈਣਾ ਚਾਹੁੰਦੇ। ਜੋ ਉਹਨਾਂ ਤੇ ਧਾਰਾਵਾਂ ਲੱਗਦੀਆਂ, ਐਸਸੀ ਐਕਟ ਧਾਰਾਵਾਂ ਲੱਗਦੀਆਂ, ਘਰੇ ਆਏ ਆ, ਇਰਾਦਾ ਕਤਲ ਦਾ ਪਰਚਾ ਬਣਦਾ ਤਿੰਨ ਸੌ ਸੱਤ ਦਾ ਜੀ, ਉਹ ਧਾਰਾਵਾਂ ਲਾ ਕੇ ਉਹਨਾਂ ਨੂੰ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਣ। ਅਗਰ ਜੇ ਨਾ ਜੇਲ੍ਹ ਭੇਜਣਗੇ, ਫਿਰ ਅਸੀਂ ਆਪਦਾ ਜੀ ਆਗੂਆਂ ਨਾਲ ਸਹਿਮਤੀ ਕਰਕੇ ਐਸਐਸਪੀ ਦਫ਼ਤਰ ਜੋ ਵੀ ਆਪਦੀ ਇਹ ਬਾਈ ਜੀ ਦੱਸ ਦੇਣਗੇ, ਉਹ ਸਹਿਮਤੀ ਹੈ, ਫਿਰ ਅਸੀਂ ਆਪਦਾ ਉਹ ਜਿਹੇ ਹਿਸਾਬ ਨਾਲ ਇਕੱਠ ਕਰਾਂਗੇ, ਏਕਾ ਕਰਾਂਗੇ।